ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਆਏ ਹਾਏ ਹਾਏ, ਨੂੰ ਹਾਰੀਆਂ ਨੇ।
ਭਾਜੀ, ਤੁਰੇ ਤੇ ਜਾਂਦੇ ਆ ਨਾ, ਪਰ ਮਨ ਭਰ ਆਉਂਦਾ ਹੈ ਵੀ ਕਿੱਡਾ ਸਾਡਾ ਵੱਡਾ ਰਾਜ ਸੀ।
ਹਾਂ ਹਾਂ ਮੈਂ ਤੁਹਾਨੂੰ ਕੱਲ ਵੀ ਇੱਕ ਗੱਲ ਕੀਤੀ ਸੀ।
ਆ ਉਹ ਧਰਤੀ ਹੈ ਜਿੱਥੇ ਸ਼ੇਰੇ Punjab ਜਨਮਿਆ ਹੈ, ਤੇ ਜੇ ਸ਼ੇਰੇ Punjab ਤੋਂ ਬਾਅਦ ਚ ਕਿਸੇ ਦਾ ਨਾਂ ਸਤਿਕਾਰ ਚ ਲਿਆ ਜਾਂਦਾ ਹੈ ਉਦੋਂ ਹੀ ਖਾਲਸਾ ਰਾਜ ਦਾ, ਤਾਂ ਉਹ ਹਰੀ ਸਿੰਘ ਨਲਵਾ ਹੈ, ਔਰ ਉਹ ਵੀ ਇਸੇ ਧਰਤੀ ਦਾ ਜੰਮ ਪਲ ਹੈ ਜੀ।
ਹਾਂ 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 ਜੀ ਬਿਲਕੁਲ, ਉਹ ਬਿਲਕੁਲ।
ਬਾਰਾਂਦਰੀ ਤਾਂ ਦਾਸ ਨੇ ਪਹਿਲਾਂ ਵੇਖੀ ਵੀ ਹੈ, ਵਿਖਾਈ ਵੀ ਹੈ, ਪਰ ਇਹ ਗੱਲ ਹੁਣ ਮੈਨੂੰ ਸ਼ਾਇਦ ਨਹੀਂ ਪਹਿਲਾਂ ਪਤਾ ਕਿ ਸਰਦਾਰ ਹਰੀ ਸਿੰਘ ਨਲਵਾ ਦੀ ਯਾਦ ਵਿੱਚ ਉਹਨਾਂ ਦੇ ਜਾਣ ਤੋਂ ਬਾਅਦ ਚ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਹੋਣਾ ਨੇ ਬਣਾਈ ਹੈ।
ਇਹ ਪੁਰਾਣੀਆਂ ਉਹ ਕੰਧਾਂ ਜਿਹੜੀ ਇਹ ਮਹਾ ਸਿੰਘ ਦੀ ਸਮਾਧ ਛੋਟੀ ਨਹੀਂ ਸੀਗੀ, ਇਹ ਬਹੁਤ ਵੱਡੀ ਸੀਗੀ।
ਅੱਛਾ,
ਸਾਫ਼ ਪਤਾ ਲੱਗਦਾ ਹੈ ਕਿ ਇਹ ਖਾਲਸਾ ਰਾਜ ਦੀ ਜਿਹੜੀ ਹੈ ਨਾ ਉਹ ਇੱਟਾਂ ਹੈਗੀਆਂ ਨੇ।
ਹਾਂਜੀ।
ਇਹ ਕਿੰਨੀ ਕੁ ਪੁਰਾਣੀ ਮਸਜਿਦ ਹੋ ਸਕਦੀ? ਕਿਉਂਕਿ ਪੁਰਾਣੀਆਂ ਬੁੱਕਾਂ 'ਚ ਲਿਖਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਇੱਥੇ ਮਸਜਿਦ ਵੀ ਬਣਾਈ ਸੀ।
ਉਹ ਮਸਜਿਦ ਦਾ ਤਾਂ ਮੈਨੂੰ ਨਹੀਂ ਪਤਾ, ਲੇਕਿਨ ਇਹ ਜੀ ਜਾਮਿਆ ਮਸਜਿਦ ਹੈ, ਸ਼ਹਿਰ ਦੀ ਪੁਰਾਣੀ ਮਸਜਿਦ ਇਹ ਹੋਈ ਹੈ।
ਇੱਕ ਸੌ ਥੱਲੇ ਤੇ ਦੂਸਰੇ ਭਾਈ ਸਾਹਿਬ ਨੇ ਸਾਨੂੰ ਰੋਕਤਾ ਸੀ, ਲੇਕਿਨ ਇਹਨਾਂ ਦਾ ਸ਼ੁਕਰੀਆ, ਦੁਬਾਰਾ ਆਏ ਸਪੈਸ਼ਲੀ, ਇਹ ਮਸਜਿਦ ਸਾਨੂੰ ਵਿਖਾਈ। ਚਲੋ ਕਿਤਾਬਾਂ 'ਚ ਪੜ੍ਹਦੇ ਹਾਂ, ਸਾਹਮਣੇ ਚੀਜ਼ ਵੇਖਣੀ ਹੋਰ ਗੱਲ ਹੁੰਦੀ ਹੈ, ਤੇ ਜੋ ਅਸੀਂ ਪੜ੍ਹਿਆ ਸੀ ਬਿਲਕੁਲ ਉਸੇ ਤਰ੍ਹਾਂ। ਇਹ ਵੇਖੋ ਜੀ, ਮਹਾ ਸਿੰਘ ਜੀ ਦੀ ਸਮਾਧ, ਹਰੀ ਸਿੰਘ ਨਲਵਾ ਦੀ ਯਾਦਗਾਰ, ਔਰ ਇਹ ਪਿੱਛੇ ਜਦੋਂ ਇਹ ਸ਼ੇਰਾਂ ਵਾਲਾ ਬਾਗ ਬਣਾਇਆ ਗਿਆ ਸੀ ਉਹਦੀ ਪੁਰਾਣੀ ਤਹਿਰੀਰਾਂ ਦੇ ਵਿੱਚੋਂ ਦਰਜ ਹੈ। ये हरि सिंह नलवा की याद में बनी है और वो महाराजा रणजीत सिंह की बाप की याद में, और ये Gujranwala के लोगों के लिए बनाई गई थी ये मस्जिद उस वक्त में, पुरानी किताबों में जो दर्ज चीज़ें मिलती हैं। और इसके पीछे ही महाराजा रणजीत सिंह का घर था, अभी उधर हम जाएंगे।